ਥਾਣਾ ਗੜ੍ਹਸ਼ੰਕਰ ਦੇ ਬੋੜਾ ਪਿੰਡ ਅਤੇ ਮਹਿਤਾਬਪੁਰ ਗੋਲੀਕਾਂਡ ਦੇ ਦੋਸ਼ੀ ਤੇ ਪੁਲਿਸ ਪਾਰਟੀ ਵਿਚਕਾਰ ਬਾਰਾਪੁਰ ਨਹਿਰ ਨਜ਼ਦੀਕ ਹੋਇਆ ਪੁਲਿਸ ਮੁਕਾਬਲਾ। ਪੁਲਿਸ ਮੁਕਾਬਲੇ ਵਿੱਚ ਇੱਕ ਦੋਸ਼ੀ ਜ਼ਖਮੀ ਤੇ ਇੱਕ ਦੋਸ਼ੀ ਨੂੰ ਕੀਤਾ ਕਾਬੂ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ।
ਜੀ, ਸਾਡੇ ਕੋਲ ਕ੍ਰੈਡੀਬਲ ਇਨਫੋਰਮੇਸ਼ਨ ਸੀਗੀ ਕਿ ਕੁਝ ਸਸਪੀਸ਼ੀਅਸ ਪਰਸਨ ਜਿਹੜੇ ਹੈਗੇ, ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦੇ ਹੈ, ਉਹ ਸਾਡੇ ਗੜ੍ਹਸ਼ੰਕਰ ਪੁਲਿਸ ਥਾਣੇ ਦੇ ਏਰੀਆ ਵਿੱਚ ਘੁੰਮ ਰਹੇ ਹੈ। ਪੈਟਰੋਲਿੰਗ ਪਾਰਟੀਆਂ ਅਲਰਟ ਸੀਗੀ ਤੇ ਇੱਕ ਸ਼ੱਕੀ ਬੰਦੇ ਦੋ ਮੋਟਰਸਾਈਕਲ ਤੇ ਸਾਨੂੰ ਨਜ਼ਰ ਆਏ ਸੀਗੇ ਐਂਡ ਉਹਨਾਂ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ, ਇਨਸਟੈਡ ਆਫ ਸਟਾਪਿੰਗ ਉਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਤਾ ਤੇ ਫਾਇਰਿੰਗ ਦੇ ਬਾਵਜੂਦ ਉਹਨਾਂ ਨੂੰ ਵਾਰਨ ਕੀਤਾ, ਬਟ ਉਹ ਫੇਰ ਨਹੀਂ ਰੁਕੇ। I think ਉਹਨਾਂ ਨੇ ਦੋ ਤਿੰਨ ਫਾਇਰ ਕੀਤੇ, ਬਟ ਫੋਰਚੂਨੇਟਲੀ ਸਾਡੀ ਪੁਲਿਸ ਪਾਰਟੀ ਦਾ ਬਚਾਅ ਰਿਹਾ। ਬਟ ਇਨ ਰਿਟੈਲੀਏਸ਼ਨ ਸਾਡੇ ਵੱਲੋਂ ਵੀ ਪੁਲਿਸ ਪਾਰਟੀ ਵੱਲੋਂ ਫਾਇਰ ਕੀਤਾ ਗਿਆ, ਜੋ ਕਿ ਉਹਨਾਂ ਦੇ ਵਿੱਚੋਂ ਇੱਕ ਜੋ ਸਸਪੀਸ਼ੀਅਸ ਪਰਸਨ ਅਕਿਊਜ਼ਡ ਸੀਗਾ, ਉਹਦੇ ਪਾਉ ਦੇ ਵਿੱਚ ਗੋਲੀ ਲੱਗੀ ਹੈਗੀ। ਐਂਡ ਸੀਨ ਆਫ ਕ੍ਰਾਈਮ ਤੋਂ ਸਾਨੂੰ ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈਗਾ ਤੇ ਇੱਕ ਕੰਟਰੀ ਮੇਡ ਇਲੀਗਲ ਵੈਪਨ 32 bore ਦਾ ਬਰਾਮਦ ਹੋਇਆ ਤੇ ਨਾਲ ਚਾਰ ਲਾਈਵ ਕਾਰਟ੍ਰਿਜਸ ਬਰਾਮਦ ਹੋਏ। ਤੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਮੇਂ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਪਿੰਡ ਮਹਿਤਾਬਪੁਰ ਗੋਗਾ ਕਰਕੇ, ਉੱਥੇ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਹ ਦੋਨੋਂ ਹੀ ਇਨਵੋਲਵਡ ਸੀਗੇ। ਤੇ ਅੱਛੀ ਉਪਲਬਧੀ ਹੈ, ਸਾਡੇ ਆਫੀਸਰਸ ਨੇ ਬੜਾ ਬਰੇਵਲੀ ਇਹ ਕੰਮ ਕੀਤਾ ਹੈਗਾ ਐਂਡ ਜਿਹੜੇ ਅਕਿਊਜ਼ਡ ਹੈਗੇ, ਜਿਨ੍ਹਾਂ ਨੇ ਹੋਰ ਵੀ ਹੋ ਸਕਦਾ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਪਿੱਛੇ ਦਿੱਤਾ ਹੀ ਸੀ, ਉਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ। ਜੀ, ਸਾਡੀ ਹੁਸ਼ਿਆਰਪੁਰ ਪੁਲਿਸ ਦੇ ਆਫੀਸਰ ਸਾਰੇ ਹੀ ਬਹੁਤ ਕੰਪੀਟੈਂਟ ਹੈ। ਗੜ੍ਹਸ਼ੰਕਰ ਦੀ ਪੁਲਿਸ ਵੀ ਸਾਡੀ ਬਹੁਤ ਕੰਪੀਟੈਂਟ ਹੈ ਐਂਡ ਜੋ ਓਵਰਆਲ ਇਨਵੈਸਟੀਗੇਸ਼ਨਸ ਨੂੰ ਸਾਡੇ ਐਸਪੀਡੀ ਪਰਮਿੰਦਰ ਹੀਰ ਜੀ ਦੇ ਹੀਨਸ ਕ੍ਰਾਈਮ ਹੋਏ ਹੈ, ਸਾਰੇ ਨੂੰ ਸੁਪਰਵਾਈਜ਼ ਕਰ ਰਹੇ ਹੈਗੇ ਐਂਡ ਸਾਰੇ ਹੀ ਸਾਡੇ ਕੇਸਿਸ ਟ੍ਰੇਸਡ ਹੈ। ਐਂਡ ਰੀਸੈਂਟਲੀ ਦੋ ਬਰੀਫ ਕ੍ਰਾਸ ਫਾਇਰ ਇਨਸੀਡੈਂਟਸ ਹੋਏ ਹੈ, ਇੱਕ ਕੱਲ੍ਹ ਵੀ ਹੋਇਆ ਸੀਗਾ, ਇੱਕ ਅੱਜ ਹੋਇਆ, ਐਂਡ ਅਕਿਊਜ਼ਡ ਫੜੇ ਵੀ ਗਏ ਹੈ। ਐਂਡ ਸਾਰੇ ਕੇ ਸਾਰੇ ਕ੍ਰਾਈਮਸ ਦੇ ਵਿੱਚ ਜਿਹੜੇ ਬੰਦੇ ਇਨਵੋਲਵਡ ਹੈਗੇ, ਅੱਗੇ ਵੀ ਐਦਾਂ ਹੀ ਚੱਲਦਾ ਰਹੂਗਾ, no one will be spared.